ਚਲੋ, ਚਲੋ, ਉੱਪਰ ਪਈਏ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਚਲੋ।
ਦਰੀ ਸਾਈਡ ਤੇ ਕਰ। ਸਾਈਡ ਤੇ ਹੋ ਨਹੀਂ ਤਰੀਕੇ ਨਾਲ ਫਟਾਫਟ। ਮੈਂ ਕਰਦਾ ਮੇਰੀ ਵੀਡੀਓ।
ਆਪ ਜੀ ਦੇ ਬਾਰੇ ਵੀ ਕਿਹਾ ਜਾ ਸਕਦਾ ਹੈ। ਨਿਸ਼ਾਨ ਸਿੰਘਾਂ ਨੂੰ ਬੇਨਤੀ ਆ ਭਈ ਸਿੰਘ ਸਾਹਿਬ ਬਾਬਾ ਅਮਰੀਕ ਸਿੰਘ ਸਾਹਿਬ ਜੀ ਬਹੁਤ ਨਿਸ਼ਾਨੇ ਖਿੱਚ ਗਏ ਨੇ। ਉਹ ਆਪ ਜੀ ਨੂੰ ਦਰਸ਼ਨ ਬਖਸ਼ ਰਹੇ ਹਨ। ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਸਾਹਿਬ ਵਿੱਚ ਸੰਭਾਲ ਤੇ ਸਤਿਗੁਰੂ ਸਾਹਿਬ ਨੇ ਉਹਨਾਂ ਨੇ ਖੁਸ਼ੀਆਂ ਲਈਆਂ ਹਨ। ਬਾਬਾ ਜੀ ਬਾਬਾ ਖੜਗ ਸਿੰਘ ਸਾਹਿਬ ਜੀ ਜਿਹੜੇ ਕਿਲਿਆਂ ਦੇ ਪਹਿਰੇ ਤੇ ਖੜੇ ਹਨ, ਉਹ ਕਿੱਲੇ ਲਾ ਰਹੇ ਹਨ। ਖਾਲਸਾ ਜੀ, ਇਹ ਨਿਸ਼ਾਨੇ ਦੀ ਮਰਿਆਦਾ ਹੈ। ਕਈਆਂ ਨੂੰ ਤੇ ਸਮਝ ਹੀ ਨਹੀਂ ਆਉਣਾ ਵੀ ਚੱਲਣ ਕੀ ਡਿਆ। ਕਈਆਂ ਨੂੰ ਤਾਂ ਲੱਗਦਾ ਵੀ ਖਾਣੀ ਘੋੜਾ ਭੱਜਿਆ ਤੇ ਕਿੱਲਾ ਪੁੱਟ ਕੇ ਲੈ ਗਏ, ਪਰ ਇਸ ਤੋਂ ਪਰੇ ਦੀ ਗੱਲ ਆ, ਪੰਥ ਦੀ ਗੱਲ ਏਡੀ ਵੱਡੀ ਆ ਕੋਈ ਖਾਲਸਾ ਜੀ ਜਦੋਂ ਘੱਲੂ ਆਉਣ ਵਾਲੇ ਭਰਾ ਜੀ ਨੂੰ ਬੇਨਤੀ ਆ ਵੀ ਵਾਇਰਲੈਸ ਮੈਕ ਹਾਜ਼ਰ ਕੀਤਾ ਜਾਵੇ।
ਭਾਈ ਤੂੰ ਸਾਈਡ ਤੇ ਹੋਇਆ।
ਖਾਲਸਾ ਜੀ, ਆਪ ਜੀ ਦਰਸ਼ਨ ਕਰਦੇ ਹੋ, ਸਿੰਘ ਜੀ ਦੇ ਕੋਸ ਦੇ ਨਾਲ ਦੌੜ ਰਹੇ ਆ। ਇਹ ਮਾਤਾ ਕਾਲ ਆਦਾ ਵੀ ਤੁਹਾਨੂੰ ਲੱਗਦਾ ਵੀ ਰਾਜਾ ਕਿੰਨਾ ਚਿਰ ਮਹਾਰਾਜ ਦਰਸ਼ਨ ਦਿੰਦੇ ਆ। ਇਹ ਦੇਖ ਕੇ ਕਿ ਅੰਗਦ ਸਾਹਿਬ ਵਰਤਿਆ ਸੀ ਜਦੋਂ ਸਾਹਿਬ ਜੀ ਨੇ ਪਹਿਲਾ ਹੋਲਾ ਖੇਡਿਆ, ਇਹਦੀ ਸ਼ਾਨ ਬੜੀ ਨਿਆਰੀ ਸੀ। ਦਰਸ਼ਨ ਕਰੀਏ ਸਾਹਿਬ ਨੇ ਕਿਵੇਂ ਖੇਡਿਆ, ਕਿਵੇਂ ਬੇਨਤੀ ਕਰੀਏ।
ਇਹ ਬਾਬਾ ਅਵਤਾਰ ਸਿੰਘ ਦੇ ਬੱਚਾ।
ਵਾਹਿਗੁਰੂ ਵਾਹਿਗੁਰੂ।
ਪਿਆਰੇ ਸਿੰਘ ਸਾਹਿਬਾਨ ਸੁਭਾਗਮਾਨ ਹਨ। ਵੇਖੀਏ ਖਾਲਸਾ ਜੀ ਗੁਰੂ ਪੰਥ ਦੀ ਸ਼ਾਨ। ਹਾਥੀ ਝੂਲਦੇ ਆ ਰਹੇ ਆ, ਨਗਾਰੇ ਵੱਜ ਰਹੇ ਆ, ਊਠ ਮਗਰ ਤੁਰਦੇ, ਮਗਰ ਗੁਰੂ ਕੇ ਘੋੜੇ ਤੇ ਘੋੜਿਆਂ ਦੀ ਅਗਵਾਈ ਕਰ ਰਹੇ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ ਢੋਡੀਵਿੰਡ ਸਾਹਿਬ ਜਥੇਦਾਰ ਮੀਤ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਆਪ ਜੀ ਦੇ ਨਾਲ ਸਜੇ ਹੋਏ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਤਰਨਾ ਦਲ ਮਹਿਤਾ ਚੌਂਕ ਤੇ ਫਿਰ ਮਗਰ ਗੁਰੂ ਕਾ ਖਾਲਸਾ ਪੰਥ।
ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਹਾਥੀ ਘੋੜੇ ਊਂਠਾਂ ਤੇ ਸਵਾਰ ਹੋ ਕੇ ਜੋ ਮਹਾਨ ਮਹੱਲਾ ਸਟੇਡੀਅਮ ਵਿੱਚ ਪ੍ਰਵੇਸ਼ ਹੋ ਚੁੱਕਾ ਹੈ।
ਜੈਕਾਰਾ ਜਾਵੇ ਨਿਹਾਲ ਹੋ ਜਾਵੇ,
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਖਾਲਸਾ ਜੀ, ਤੁਸੀਂ ਪੰਥ ਦੀ ਸ਼ਾਨ ਵੇਖ ਰਹੇ ਜੇ ਨਾ, ਇਸੇ ਸ਼ਾਨ ਨੂੰ ਵੇਖ ਕੇ ਪਹਾੜੀਏ ਕੰਬ ਗਏ, ਇਸੇ ਸ਼ਾਨ ਨੂੰ ਵੇਖ ਕੇ ਨਾ, ਜਿਹੜੀ ਸ਼ਾਨ ਸੱਚੇ ਪਾਤਸ਼ਾਹ ਕਲਗੀਧਰ ਸਾਹਿਬ ਨੇ ਆਪਣੇ ਪੰਥ ਨੂੰ ਬਖਸ਼ੀ ਹੈ। ਖਾਲਸਾ ਜੀ
ਆ ਸੰਗਤ ਨੂੰ ਬੇਨਤੀ ਆ, ਜਿਹੜੇ ਸਟੇਜ ਦੇ ਅਗਲੇ ਪਾਸੇ ਆ ਸਾਰੇ ਬੈਠ ਜਾਓ, ਕੁਰਸੀਆਂ ਤੇ ਬਹਿ ਜਾਓ, ਕੋਈ ਖੜੇ ਨਾ ਹੋਵੋ, ਬੈਠ ਕੇ ਦੇਖੋ, ਬੈਠ ਕੇ।
ਖਾਲਸਾ ਜੀ, ਆਪ ਜੀ ਦਰਸ਼ਨ ਕਰ ਰਹੇ ਹੋ, ਸਿੰਘ ਸਾਹਿਬਾਨ ਅਗਵਾਈ ਕਰਦੇ ਹੋਏ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ, ਮਗਰ ਗੁਰੂ ਕੇ ਨਗਾਰੇ ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਂਪੁਰਖ ਆਪ ਜੀ ਵੀ ਸਜੇ ਹੋਏ, ਮਗਰ ਗੁਰੂ ਕੀਆਂ ਫੌਜਾਂ, ਫਿਰ ਖਿਆਲੇ ਵਾਲੇ ਬਾਬਾ।
ਉਹ ਤੇਜਵੀਰ ਸਿੰਘ ਦਾ ਉਹ ਆਏ ਆ।
ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਾਲੇ ਜਾਵੇ ਫਤਿਹ ਪਾਵੇ ਨਿਹਾਲੇ ਜਾਵੇ।
ਸਤਿ ਸ੍ਰੀ ਅਕਾਲ।
ਚਿੱਟੀਆਂ ਬਾਜਾਂ ਵਾਲਿਓ।
ਸਤਿਗੁਰੂ ਰੱਖ ਬਿਰਦ ਬਣੇ ਦੀ ਲਾਜ, ਚਿੱਤਰੋ ਗੁਪਤ ਸ਼ਹੀਦੋ।
ਵਾਸਤੇ ਟਰੈਕ ਬਣਾਇਆ ਗਿਆ। ਸਾਰੀ ਸੰਗਤ ਨੂੰ ਬੇਨਤੀ ਹੈ, ਬੈਰੀਕੇਡ ਦੇ ਬਾਹਰਲੇ ਪਾਸੇ ਹੋ ਕੇ ਜਿਨ੍ਹਾਂ ਨੇ ਵੀ ਫੋਟੋਆਂ ਖਿੱਚਣੀਆਂ ਜਾਂ ਘੋੜ ਦੌੜਾਂ ਦੇਖਣੀਆਂ ਹਨ, ਉਹ ਬੈਰੀਕੇਡ ਤੋਂ ਬਾਹਰਲੇ ਪਾਸੇ ਹੋ ਕੇ ਟਰੈਕ ਦੇ ਵਿੱਚ ਸਿਰਫ ਘੋੜੇ ਹੀ।
ਖਾਲਸਾ ਜੀ, ਟਿਕਾ ਆ ਗਏ ਤੇ ਮੁੜ ਕੇ ਵਾਪਸ ਭੱਜਦੇ ਨੂੰ ਮੌਕਾ ਨਹੀਂ ਮਿਲਣਾ। ਇਹ ਫੌਜਾਂ 2.5 ਫੁੱਟ ਦੀ ਖੇਡ ਹੀ ਕਰਦੀਆਂ। ਜਿੱਦਾਂ ਤੁਸੀਂ ਵੇਖਦੇ ਹੋ ਨਾ ਵੀ ਚੁਗੰਗੇ ਨੂੰ ਤਿਲਕ ਲੱਗਦਾ ਆ ਵੀ ਬਾਬਾ ਜੀ ਦਾ ਬਾਬਾ ਨੀਲਾ ਉਹਨਾਂ ਦਾ ਮਾਰਦਾ ਇਸ਼ਾਰਾ, ਕਦੀਆਂ ਨੂੰ ਸੂਰਤ ਭੁੱਲੇ ਸਾਰੇ, ਜੱਗ ਤੋਂ ਨਿਆਰੇ ਉਹਦੀ ਵੱਖਰੀ, ਸਤਨਾਮ ਜਪਦਾ ਫਿਰੇ।
ਵਾਹਿਗੁਰੂ ਜੀ।
ਘੋੜਾ ਛੱਡਿਓ, ਇਕੱਠੇ ਨਾ ਛੱਡਿਓ। ਆਓ ਜੀ ਵੇਖੋ, ਬਾਬਾ ਬਾਜ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ, ਗਿਆਨੀ ਅਮਰਪਾਲ ਸਿੰਘ ਜੀ ਢਾਡੀ ਸਿੰਘ ਜਿੱਥੇ ਘੋੜੇ। ਓਏ ਮੈਂ ਕਿਹਾ ਵੀ ਦੋ ਘੋੜੇ।
ਬੜੇ ਜਾਬਤੇ ਵਿੱਚ ਰਹਿ ਕੇ ਸਟੇਜ ਦੇ ਉੱਤੇ ਵਾਹਵਾ ਹੀ ਰੌਣਕਾਂ ਲੱਗੀਆਂ, ਖੁੱਲੇ ਡੁੱਲੇ ਪਹਿਰੇ ਹੋ ਗਏ। ਮਹਾਂਪੁਰਖ ਤੇ ਬੇਅੰਤ ਹੈ। ਮਹਾਂਪੁਰਖਾਂ ਦੇ ਨਾਲ ਜਿਹੜੇ ਵੀਰੇ ਆਏ ਆ, ਉਹਨਾਂ ਨੂੰ ਬੇਨਤੀ ਵੀ ਮਹਾਂਪੁਰਖਾਂ ਨੂੰ ਸਜਣ ਦੀ ਜਗ੍ਹਾ ਦੇ ਦਈਏ ਥੋੜੀ ਜਿਹੀ। ਸਾਰਿਆਂ ਨੂੰ ਬੇਨਤੀ ਹੈ ਸਾਧ ਸੰਗਤ ਜੀ, ਬਹੁਤ ਬਹੁਤ ਬੇਅੰਤ ਬੇਅੰਤ ਮੁਬਾਰਕਾਂ। ਗੁਰੂ ਕੀਆਂ ਮਿਹਰਾਂ। ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਹਾਦਰ ਬਾਬਾ ਬਿਧੀ ਚੰਦ ਸ਼ੀਨਾ, ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ, ਆਪ ਜੀ ਦੇ ਨਾਮ ਲੈਣ ਵਾਲੇ ਨੂੰ ਕਿਸੇ ਗੱਲ ਦੀ ਕਮੀ ਨਾ। ਬਾਬਾ ਜੀ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਨੂਰੇ ਨਜ਼ਰ ਵਾਲੇ ਚੀਨੇ ਚੀਨ ਮਚੀਨ ਸਭ ਆ ਜਾਣੇ ਆ। ਤੇ ਇਹ ਵੀ ਚੇਤੇ ਰੱਖਿਓ, ਉਹਨੀ ਤੋਪਾਂ ਬਣਾ ਲਈਆਂ, ਉਹਨੀ ਬੈਟਰੀਆਂ ਬਣਾ ਲਈਆਂ, ਕਹਿੰਦੇ 100-100 ਸਾਲ ਉਹ ਕਰਨੀ, ਚਾਰਜ ਨਹੀਂ ਕਰਨੀ, ਆਪ ਹੀ ਚਾਰਜ ਹੋਏ ਫਿਰਦੇ ਆ। ਉਹਨਾਂ ਨੇ ਸਾਰੇ ਹੀ ਗੁਰੂ ਕੇ ਪਿਆਰੇ ਜਿੰਨੇ ਵੀ ਪਹੁੰਚੇ, ਸਭ ਨੂੰ ਜੀਓ ਆਇਆਂ। ਸਾਰਿਆਂ ਨੂੰ ਬੇਨਤੀ ਹੈ ਵੀ ਆ ਜਿਹੜੇ ਅੱਗੇ ਖਲੋਤੇ ਹੋ, ਹੁਣ ਹੈ ਤੇ ਤੁਹਾਡੇ ਲਈ ਵੀ ਮੁਸ਼ਕਲ, ਤੁਹਾਡੇ ਮੂਹਰੇ ਵੀ ਖੜੇ ਆ, ਉਹ ਖੜੇ ਕਰਕੇ ਤੁਹਾਨੂੰ ਨਹੀਂ ਦਿਸਦਾ, ਤੁਸੀਂ ਖੜੇ ਹੋ ਤੇ ਪਿਛਲਿਆਂ ਨੂੰ ਨਹੀਂ ਦਿਸਦਾ। ਬਾਕੀ ਜਿਵੇਂ ਕਿਸੇ ਦਾ ਲੋਟ ਆਉਂਦਾ ਲਾਈ ਚੱਲੋ, ਆਨੰਦ ਲਓ। ਹੁਣ ਤੇ ਏਦਾਂ ਹੀ ਆਨੰਦ ਆਉਣਾ ਵੀ ਹੁਣ ਇੱਕ ਨੂੰ ਕਹੀਏ ਬਹਿ ਜਾ, ਤੇ ਉਹ ਕਹਿੰਦਾ ਮੈਨੂੰ ਮੋਹਰ ਨਾ ਖੜਾ, ਵੀ ਉਹਨੂੰ ਪਹਿਲਾਂ ਬਿਠਾ ਲਓ।
ਸਤਿ ਸ੍ਰੀ ਅਕਾਲ।
ਓਏ ਅਸੀਂ ਤੇ ਅਰੰਗੇ ਖਾ ਲਏ, ਇਹ ਕਿਹੜੇ ਬਾਗ ਦੀ ਮੂਲੀ ਆ ਜਿਹੜੇ ਅੱਜ ਵਾਲੇ ਐਵੇਂ ਤੜਫੜ ਕਰਦੇ ਫਿਰਦੇ ਆ। ਫਿਰ ਉਹ ਨਗਾਰੇ ਜਿਨ੍ਹਾਂ ਦੀ ਤਾਬਿਆ ਪੰਥ ਨੇ ਚੜ੍ਹਨਾ, ਕਿ ਨਹੀਂ ਬਾਬਾ ਗੁਰਸ਼ੇਰ ਸਿੰਘ? ਇਹ ਖਾਲਸਾ ਚੜ੍ਹਨਾ ਹੀ ਚੜ੍ਹਨਾ। ਆ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ, ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸੇ ਨੇ। ਏਦਾਂ ਹੀ ਬਾਬਾ ਜੀ ਲੀਡਰ ਸਿੰਘ ਜੀ ਸੈਫਲਾਬਾਦੀਏ, ਉਹਨਾਂ ਵੱਲੋਂ ਗੁਰੂ ਦੀਆਂ ਫੌਜਾਂ ਆਈਆਂ, ਸਭ ਨੂੰ ਜੀਓ ਆਇਆਂ ਨੂੰ, ਸਦਕਿਆਂ ਨੂੰ। ਬਾਬਾ ਤੇਜਵੀਰ ਸਿੰਘ ਜੀ ਉਹ ਵੀ ਆਏ ਨਾਲਾਂ ਵਾਲੇ। ਏਦਾਂ ਹੀ ਬਾਬਾ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਖਾਲਸਾ ਜੀ ਆਰੰਭ ਕੀਤੇ, ਸਤਿਗੁਰੂ ਜੀ ਦੀਆਂ ਵੱਡੀਆਂ ਮਿਹਰਾਂ ਰਹਿਮਤਾਂ ਨੇ। ਏਦਾਂ ਹੀ ਯੋਗ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਸੰਤ ਬਾਬਾ ਗੁਰਕਰਨ ਸਿੰਘ ਜੀ ਤਿਲਕ ਨਗਰ ਵਾਲੇ, ਗੁਰੂ ਕੇ ਪਿਆਰੇ ਖਾਲਸਾ ਜੀ, ਬੇਅੰਤ ਬਾਬਾ ਸਵਰਨਜੀਤ ਸਿੰਘ ਜੀ, ਜੋ ਸਤਿਗੁਰੂ ਜੀ ਦੀ ਕਿਰਪਾ ਹੈ ਮਿਸਲ ਜੀ ਖਾਲਸਾ ਜੀ ਬੜੇ ਪ੍ਰੇਮ ਨਾਲ। ਆਹ ਵੇਖੋ ਗੁਰੂ ਕੇ ਅਰਾਕੇ ਅਰਾਕੇ ਉੜਦੇ ਜਾਂਦੇ ਗੁਰੂ ਕੇ ਯੋਧੇ, ਉਹ ਹਵਾ ਦੇ ਵਿੱਚ ਪੌਣ ਦੇ ਨਾਲ ਗੱਲਾਂ ਕਰਦੇ, ਧੂੜ ਅਸਮਾਨੀ ਚਾੜ੍ਹਤੀ, ਪਿੱਛੇ ਰਹਿ ਗਈ ਧੂੜ ਉੜਦੀ, ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ। ਸ਼ਾਨਾ ਮਪੀ ਸਿੰਘ ਜੀ, ਏਦਾਂ ਹੀ ਬਾਬਾ ਭੁਪਿੰਦਰ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਜਲੰਧਰ ਦੇ ਵਿੱਚ ਜਿਨ੍ਹਾਂ ਦੇ ਜਨਮ ਹੋਏ ਔਰ ਉਹਨਾਂ ਪਿਆਰਿਆਂ ਵੱਲੋਂ ਏਦਾਂ ਹੀ ਮਨਜਿੰਦਰ ਸਿੰਘ ਜੀ ਜਿਹੜੇ NGO ਚਲਾਓ। ਦੇਖੋ ਵੇਖੋ ਗੁਰਮੁਖ ਪਿਆਰਿਓ, ਕਿਵੇਂ ਸਿੰਘ ਅਰਾਕੇ ਉੱਡਦੇ ਜਾਂਦੇ, ਚੌਂ ਚੌਂ ਘੋੜਿਆਂ ਦੇ ਉੱਤੇ ਗੁਰੂ ਕੇ ਪਿਆਰੇ ਚੜ੍ਹ ਕੇ ਖੜ੍ਹ ਕੇ, ਉਹ ਵੀ ਸਾਰੇ ਪ੍ਰਬੰਧ ਪ੍ਰੇਮ ਨਾਲ ਨਿਭਾ ਰਹੇ ਆ। ਸਾਡੇ ਬਾਬਾ ਮਝੈਲ ਜੀ, ਜਤਿੰਦਰ ਸਿੰਘ ਜੀ, ਉਹ ਵੀ ਹਾਜ਼ਰੀਆਂ ਦੇ ਰਹੇ ਆ। ਖਾਲਸਾ ਜੀ ਪੂਰੀ ਟੀਮ ਆ ਵੇਖੋ, ਗੁਰੂ ਕੇ ਭੁਜੰਗ ਸਿੰਘ, ਨਿਹੰਗ ਸਿੰਘ, ਛੋਟੇ ਛੋਟੇ ਭੁਜੰਗੀ, ਉਧਰ ਬਾਬਾ ਖੜਕ ਸਿੰਘ ਕੀਲੇ ਗੱਡ ਰਿਹਾ ਤੇ ਬਾਬਾ ਸੁੱਖਾ ਸਿੰਘ ਉਹ ਪੂਰਾ
ਹੋਵੇ ਖਾਲਸਾ।
ਖਾਲਸਾ ਜੀ, ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ। ਓਏ ਕਹਿੰਦਾ ਮੋਰਾਂ ਵਾਲੀਆ ਜਵਾਨ ਹੋਣਾ ਖਾਲਸਾ, ਉਹ ਜਵਾਨੀਆਂ ਤੇ ਆਉਣੀਆਂ, ਇਹ ਹੋ ਕੇ ਹੀ ਰਹਿਣਾ।
ਵਾਹ ਵਾਹ।
ਆ ਜਿਹੜੇ ਦਿੱਲੀ ਵਾਲੇ ਨੇ ਤਾਂ ਲੰਮੇ ਪੈ ਪੈ ਮੱਥੇ ਟੇਕਣੇ ਪੰਥ ਦੇ ਆ ਕੇ ਵੀ ਬਾਬਾ ਜੀ ਬਚਾਓ।
ਕਰ ਜਾਵੇ ਨਿਹਾਲ ਹੋ ਜਾਵੇ, ਪੰਥ ਦੇ ਖਾਲਸੇ ਪੰਥ ਦੇ ਚਰਨਾਂ ਨੂੰ ਭਾਵੇ।
ਇਹ ਹੋਣਾ ਹੀ ਹੋਣਾ, ਇਹ ਨਿਸ਼ਾਨ ਨਗਾਰੇ। ਨਿਹੰਗ ਸਿੰਘਾਂ ਦਾ ਜੀ ਫਲਾਨੇ ਧਮਕਾਨੇ। ਇਹ ਕਲਗੀਧਰ ਜੀ ਨੇ ਅਕਾਲ ਪੁਰਖ ਵਾਹਿਗੁਰੂ ਦਾ ਬਾਣ ਸਾਡੇ ਗਲ ਪਵਾਇਆ। ਲੈ ਵੀ ਸੁਖਬੀਰ ਸਾਹਿਬ ਕਰੋ ਹੁਣ।
ਹੋਵੇਗਾ 96 ਕਰੋੜ ਖਾਲਸਾ, ਬੜਾ ਮਹਿੰਗਾ ਵਜਨ ਹੈ।
ਆਪਣੇ ਕੋਲੇ ਹਥਿਆਰਾਂ ਦੀ ਬਹੁਤ ਘਾਟ ਹੈ।
ਟਾਹਲੀ ਸਾਹਿਬ, ਟਾਹਲੀ ਸਾਹਿਬ ਤੋਂ ਗੁਰਮੁਖ ਪਿਆਰਿਆਂ ਲਈ ਸਨਮਾਨ ਕੀਤਾ ਜਾ ਰਿਹਾ ਜੀ, ਧੰਨਵਾਦ।
ਇਹੋ ਜਿਹੇ ਹਾਲਾਤਾਂ 'ਚ ਲੜਨਾ ਤਾਂ
ਬਾਬਾ ਗੁਰਪ੍ਰੀਤ ਸਿੰਘ ਜੀ, ਸੰਤ ਜੀ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ, ਬੀਬੀ ਮੁਮਤਾਜ਼ ਜੀ ਦੇ ਜਿੱਥੇ ਸੇਵਾਦਾਰ ਉੱਥੇ ਦਲ ਪੰਥ ਦੇ ਮੰਦਰ ਬੜੀ ਸੇਵਾ ਨਿਭਾਉਂਦੇ ਆ।
ਆਪਾਂ ਨੂੰ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ।
ਉਹਨਾਂ ਨੂੰ ਬੇਨਤੀ, ਆ ਜਾਓ ਜੀ, ਆ ਜਾਓ।
ਸਾਰੇ ਬੰਨੇ ਖਾਲਸਾ ਵਰਤ ਵੀ ਜਾਂਦਾ ਤੇ ਵਿਚਰ ਵੀ ਜਾਂਦਾ। ਜਿੱਦਾਂ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਆਪ ਦੀ ਜ਼ਿੰਮੇਵਾਰ, ਇੱਥੇ ਦੱਸਣਾ ਪੈਂਦਾ ਵੀ ਤੁਸੀਂ ਆਪਣੀ ਜਾਨ ਦੇ ਆਪ ਜ਼ਿੰਮੇਵਾਰ। ਇੱਥੇ ਜਾਨ ਬਚ ਜੇ ਇੰਨਾ ਬੜਾ ਆ, ਸਮਾਨ ਸਮੂਨ ਤੇ ਸਾਂਭ ਕੇ ਰੱਖਿਓ।
ਗੱਤਕੇ ਵਾਲੀਆਂ ਫੌਜਾਂ, ਗੱਤਕੇ ਗੱਤਕਈ ਸਿੰਘ ਐਨ ਐਨ ਬਣ ਦੇ ਪਿਆਰੇ।
ਵਾਹ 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 ਵਾਹ। ਖਾਲਸਾ ਜੀ ਐਦਾਂ ਨਿਰਵਰਿਆ ਕਾਲ ਵਿਕਾਰਕ ਜਾਵੇ, ਨਿਹਾਲ ਹੋ ਜਾਵੇ, ਸਗਲ ਸ੍ਰਿਸ਼ਟ ਦਾ ਢਾਕੀ ਚਾਦਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਅਕਾਲ।
ਸਤਿ ਸ੍ਰੀ ਅਕਾਲ।
ਓਏ ਰਗੜੋ ਰਗੜੀ ਹੋਈ, ਨੰਗਾ ਭੁੱਖਾ ਰਿਹਾ ਨਾ ਕੋਈ
ਰਹਿ ਕੋਈ। ਫਿਰ ਸੰਖ ਇਹ ਚੀਜ਼ਾਂ ਵਜਾਈਆਂ ਜਾਂਦੀਆਂ, ਨਗਾਰੇ, ਨੌਬਤਾਂ, ਇਹਨਾਂ ਨੂੰ ਆਵਾਜ਼ ਸੁਣ ਸੁਣ ਕੇ ਸੂਰਮਿਆਂ ਨੂੰ ਐਦਾਂ ਦੀਆਂ ਲੂਹਰੀਆਂ ਉੱਠਦੀਆਂ, ਫਿਰ ਐ ਹੀ ਲੱਗਦਾ ਵੀ ਬਸ ਮਰ ਜਾਓ ਜਾਂ ਮਾਰ ਦਿਓ।
ਹੈ। ਆਹਾ,
ਤੇ ਆਹ ਵੇਖੋ ਹੁਣ ਜਵਾਨ ਗੱਜਣ ਡਏ ਆ, ਕਿੱਡੇ ਕਿੱਡੇ ਯੋਧੇ ਭੁਜੰਗੀ ਆ ਭਈ, ਸਰੀਰ ਕਰਕੇ ਤਾਂ ਪਤਲੇ ਪਰ ਫੁਰਤੀ ਕਰਕੇ ਪੂਰੇ ਯੋਧੇ ਜਵਾਨ ਆ।
ਦੇਖੋ ਕਿਵੇਂ ਵੀ ਗੁਰੂ ਕੇ ਸਿੰਘ ਐ ਦਿਓ ਵੀ ਭੁੜਕ ਭੁੜਕ ਬੁੜਕ ਬੁੜਕ ਦਮਾਲਿਆਂ ਤੋਂ ਉੱਪਰੋਂ ਦੀ ਜਾ ਰਹੇ ਆ। ਆਨੰਦੋ ਹੀ ਆਨੰਦ, ਰਗੜੋ ਰਗੜੀ ਹੋਈ।
ਨੰਗਾ ਭੁੱਖਾ ਰਿਹਾ ਨਾ ਕੋਈ।
ਇਹ ਤੇ ਹੁਣ ਡਾਂਗੋ ਡਾਂਗੀ ਵੀ ਹੋ ਗਈ। ਹੁਣ ਸੁਖਬੀਰ ਸਿੰਘ ਕਿੱਦਾਂ ਆਊ ਫਿਰ?
ਜੀਓ ਮਹਾਰਾਜ।
ਇਹ ਵੀ ਹੁਣ ਸੁਣਾ ਕੋਈ ਬੋਲੇ ਗੜਗੱਜ ਐਨ ਆਨੰਦ ਬਣਾ ਦਿਓ, ਸੁਣਾ ਦਿਓ ਕੋਈ ਨਾਲ ਨਾਲ ਛੰਦ, ਮਿਊਜ਼ਿਕ ਲਾਈਵ ਹੀ ਚਲਾ ਦਿਓ ਆਪਣਾ।
ਵਾਹ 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 ਭਾਈ। ਭਾਈ ਸੰਗਤ ਨੂੰ ਬੇਨਤੀ ਆ ਵੀ ਖਾਣਾ ਪੀਣਾ ਕਰ ਦਿਓ ਤੇ ਸੰਗਤ ਦੇ ਦਰਸ਼ਨ ਵੀ ਕਰਨ ਦੇ, ਖਿਡਾਰੀਆਂ ਵੇਖਣ ਦੇ ਤੇ ਖਿਡਾਰੀ ਖੇਡਣ ਡਏ ਆ।
ਖਾੜਾ ਜਿੰਨਾ ਖੁੱਲਾ ਹੋਵੇ ਨਾ, ਅਗਲਾ ਉਹ ਚਕਰਾ ਲਿਆ ਸੀ। ਖਾਲਸਾ ਜੀ, ਉਹ ਸੂਰਮਿਆਂ ਦਾ ਇਤਿਹਾਸ ਅੱਜ ਸਿੰਘ ਵਿਖਾਉਂਦੇ ਆ ਰਹੇ ਆ। ਆਪ ਜੀ ਦਰਸ਼ਨ ਕਰ ਰਹੇ ਹੋ, ਬੇਨਤੀ ਆ, ਖਾੜਾ ਥੋੜਾ ਖੁੱਲਾ ਕੀਤਾ ਜਾਵੇ।